ਵਿਧਾਇਕ ਅਸ਼ਵਨੀ ਸ਼ਰਮਾ ਨੂੰ ਭਾਜਪਾ ਦੇ ਵੱਲੋਂ ਪੰਜਾਬ ਵਰਕਰਜ਼ ਕਮੇਟੀ ਦਾ ਮੁਖੀ ਚੁਣੇ ਜਾਣ ਤੋਂ ਬਾਅਦ ਪਹਿਲੀ ਵਾਰ ਉਹ ਆਪਣੇ ਵਿਧਾਨ ਸਭਾ ਹਲਕਾ ਪਠਾਨਕੋਟ ਪਹੁੰਚੇ, ਜਿੱਥੇ ਵਰਕਰਾਂ ਨੇ ਉਹਨਾਂ ਦਾ ਸਵਾਗਤ ਕੀਤਾ। ਜਦੋਂ ਕਿ ਅਸ਼ਵਨੀ ਸ਼ਰਮਾ ਨੇ ਪੰਜਾਬ ਸਰਕਾਰ ਨੂੰ ਘੇਰਿਆ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵੀ ਕਈ ਦੋਸ਼ ਲਾਏ। ਪੰਜਾਬ ਦੇ ਵਿੱਚ ਕੋਈ ਸਰਕਾਰ ਨਹੀਂ, ਸਗੋਂ ਇੱਕ ਸਰਕਸ ਚੱਲ ਰਿਹਾ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਗੈਂਗਸਟਰਾਂ ਦਾ ਸਮਰਥਨ ਕਰ ਰਹੀ ਹੈ ਅਤੇ ਉਹਨਾਂ ਨੇ ਕਈ ਹੋਰ ਥਾਵਾਂ ਤੇ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਿਆ ਹੈ।
ਦੇਖੋ, ਕੋਈ ਵੀ ਪਾਰਟੀ ਰਣਨੀਤੀ ਤਾਂ ਦੱਸੇਗੀ ਨਹੀਂ। ਮੈਂ ਪ੍ਰਧਾਨ ਮੰਤਰੀ ਜੀ ਦਾ, ਪਾਰਟੀ ਦੇ ਅਧਿਅਕਸ਼ ਨੱਡਾ ਜੀ ਦਾ, ਐਚਐਮ ਦਾ ਔਰ ਸ਼ੀਰਸ਼ ਸਾਰੇ ਨੇਤਰਤਵ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਵਾਰੀ ਫਿਰ ਮੈਨੂੰ ਪਾਰਟੀ ਦੀ ਕਮਾਨ ਕਾਰਜਕਾਰੀ ਅਧਿਅਕਸ਼ ਦੇ ਰੂਪ ਦੇ ਅੰਦਰ ਦਿੱਤੀ ਹੈ ਔਰ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੀ ਜ਼ਰੂਰਤ ਹੈ ਬੀਜੇਪੀ ਔਰ ਬੀਜੇਪੀ ਦੀ ਜ਼ਰੂਰਤ ਪੰਜਾਬ ਹੈ। ਕਾਰਨ ਇਹ ਹੈ ਕਿ ਪੰਜਾਬ ਦੇ ਅੰਦਰ 3.25 ਸਾਲ ਤੋਂ ਸਰਕਾਰ ਨਹੀਂ ਚੱਲ ਰਹੀ, ਸਰਕਸ ਚੱਲ ਰਹੀ ਹੈ ਔਰ ਆਪਣੇ ਆਪ ਨੂੰ ਮਾਸਟਰ ਦਾ ਮੁੰਡਾ ਕਹਿਣ ਵਾਲਾ, ਔਰ ਸਾਨੂੰ ਵੀ ਗਰਵ ਹੈ ਕਿ ਉਹ ਮਾਸਟਰ ਦੇ ਬੇਟੇ ਨੇ, ਲੇਕਿਨ ਉਹਨਾਂ ਦੇ ਪਿਤਾ ਜੀ ਵੀ ਪਰੇਸ਼ਾਨ ਹੁੰਦੇ ਹੋਣੇ ਆ ਉੱਪਰ ਕਿ ਵੀ ਮੈਂ ਕਈ ਲੋਕਾਂ ਨੂੰ ਸਿੱਖਿਆ ਦੇ ਕੇ ਆਇਆ, ਪਰ ਮੈਂ ਆਪਣੇ ਮੁੰਡੇ ਨੂੰ ਸਿੱਖਿਆ ਨਹੀਂ ਦੇ ਪਾਇਆ, ਕਿਉਂਕਿ ਜਿਹੜੀ ਭਾਸ਼ਾ ਦਾ ਪ੍ਰਯੋਗ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਮੰਤਰੀ ਜੀ ਦੇ ਪ੍ਰਤੀ, ਪ੍ਰਧਾਨ ਮੰਤਰੀ ਜੀ ਦੇ ਪ੍ਰਤੀ ਜਿਸ ਤਰੀਕੇ ਦੇ ਸ਼ਬਦਾਂ ਦਾ ਪ੍ਰਯੋਗ ਕੀਤਾ, ਉਹ ਨਿੰਦਨੀय ਹੈ, ਘੋਰ ਨਿੰਦਨੀय ਹੈ। ਔਰ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਮਾਨ ਸਾਹਿਬ, ਆਮ ਆਦਮੀ ਪਾਰਟੀ ਕਿੰਨੀ ਕੁ ਡਿੱਗੇਗੀ, ਕਿੰਨੀ ਕੁ ਨੀਚ ਹੋਏਗੀ? ਕਿਉਂ ਉਹਨਾਂ ਦੀ ਤਲਵਾ ਚੱਟਣ ਦੇ ਕਾਰਨ, ਨੌਕਰੀ ਬਚਾਉਣ ਦੇ ਕਾਰਨ ਤੁਸੀਂ ਰਾਜਨੀਤਿਕ ਮਰਿਆਦਾਵਾਂ ਭੁੱਲ ਗਏ ਹੋ? ਤੁਹਾਡਾ ਆਪਣੀ ਬਾਣੀ ਦੇ ਉੱਤੇ ਸੰਯਮ ਨਹੀਂ ਹੈ, ਤੁਹਾਨੂੰ ਖੁਦ ਨਹੀਂ ਪਤਾ ਤੁਸੀਂ ਕੀ ਕਰ ਰਹੇ ਹੋ।